ਵੇਲੇ ਰਾਣੀ ਭਾਨਵਤੀ ਕਹਿੰਦੀ ਏ, ਕਰ ਲੋਟਾ ਅੱਗੇ, ਕਰ ਲੋਟਾ ਅੱਗੇ। ਸਾਧ ਸੰਗਤ ਜੀ, ਉਹਨੇ ਲੋਟਾ ਆਪਣੀ ਚਿੱਪੀ ਅੱਗੇ ਕੀਤੀ, ਕਹਿੰਦਾ ਪਾ ਇਹਦੇ ਚ ਚੌਲ। ਬਾਲਟਾ ਕੋਲ ਪਿਆ ਸੀ, ਐ ਐ ਬੁੱਕ ਭਰਿਆ ਭਾਨਵਤੀ ਨੇ, ਸੁਣਿਓ, ਬੁੱਕ ਭਰਿਆ, ਉਹਨੇ ਚਿੱਪੀ ਅੱਗੇ ਕੀਤੀ। ਸਾਧ ਸੰਗਤ ਜੀ, ਕਹਿੰਦੇ ਉਸ ਵੇਲੇ ਭਾਨਵਤੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇੱਕ ਵਾਰੀ ਯਾਦ ਕੀਤਾ, ਬਸ ਇੱਕ ਵਾਰੀ। ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਐ ਨਾਂ ਲਿਆ, ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ, ਕਹਿੰਦੀ ਗੋਰਖਨਾਥ ਜੀ ਲਿਆਓ ਕਰੋ ਚਿੱਪੀ ਅੱਗੇ। ਸਾਧ ਸੰਗਤ ਜੀ, ਕਹਿੰਦੇ ਜਿਹੜੀ ਚਿੱਪੀ ਅੱਧੇ ਤੋਂ ਜ਼ਿਆਦਾ ਭੰਡਾਰਾ ਛਕ ਗਈ, ਜਦੋਂ ਐ ਚੌਲਾਂ ਦਾ ਬੁੱਕ ਭਰ ਕੇ ਇੱਕ ਪਾਇਆ ਨਾ ਚਿੱਪੀ 'ਚ, ਕਹਿੰਦੇ ਉਸ ਬੁੱਕ 'ਚ ਇੰਨੀ ਬਰਕਤ ਪਈ, ਚਿੱਪੀ ਤੋਂ ਬਾਹਰ ਡੁੱਲਣ ਲੱਗ ਗਏ ਚੌਲ, ਬਾਹਰ ਡੁੱਲਣ ਲੱਗ ਗਏ। ਚਿੱਪੀ ਤਾਂ ਭਰ ਗਈ, ਚਿੱਪੀ ਤੋਂ ਬਾਹਰ ਆ ਗਏ। ਲੋਕੀ ਪੱਬਾਂ ਭਾਰ ਵੇਖਣ ਲੱਗੇ, ਪੰਡਤ, ਸਾਧੂ, ਸੰਤ, ਮਹੰਤ। ਗੋਰਖਨਾਥ ਦੇ ਵੀ ਹੰਕਾਰ ਨੂੰ ਸੱਟ ਲੱਗੀ ਵੀ ਆ ਕੀ। ਰਾਜਾ ਮੁਲਤਾਨ ਵੀ ਵੇਖਦਾ, ਉਹਨੇ ਚੌਲਾਂ ਦੀ ਬੁੱਕ ਭਰੀ, ਐ ਜਦੋਂ ਪਾਈ ਬਾਹਰ ਡੁੱਲਣ ਲੱਗੇ ਚਿੱਪੀ ਚੋਂ ਚੌਲ। ਗੋਰਖਨਾਥਾ ਲੈ ਭਰਤੀ ਤੇਰੀ ਚਿੱਪੀ, ਇਹ ਕਿੱਡੀ ਗੱਲ ਸੀ। ਗੋਰਖਨਾਥ ਨੇ ਨਾ ਚਿੱਪੀ ਰੱਖਤੀ ਸਾਈਡ ਤੇ। ਰਾਣੀ ਭਾਨਵਤੀ ਨੂੰ ਕਹਿੰਦਾ ਮੈਨੂੰ ਐਂ ਦੱਸ ਵੀ ਤੇਰੇ ਕੋਲ ਇੰਨੀ ਸ਼ਕਤੀ ਕਿੱਥੋਂ ਆਈ? ਇਹ ਕਿਸੇ ਦੀ ਹਿੰਮਤ ਨਹੀਂ ਕੋਈ ਮੇਰੀ ਚਿੱਪੀ ਭਰ ਜੇ, ਤੇਰੇ ਕੋਲ ਇੰਨੀ ਅਜ਼ਮਤ ਕਿੱਥੋਂ? ਤੇ ਰਾਣੀ ਭਾਨਵਤੀ ਨੇ ਹੱਥ ਜੋੜ ਕੇ ਪਤਾ ਕੀ ਆਖਿਆ? ਉਹ ਗੋਰਖਨਾਥਾ, ਇੱਕ ਚਿੱਪੀ, ਤੂੰ ਇੱਕ ਚਿੱਪੀ ਦੀ ਗੱਲ ਕਰਦਾ ਹੈ, ਇਹੋ ਜਿਹੀਆਂ ਭਾਵੇਂ ਪੰਜਾਹ ਚਿੱਪੀਆਂ ਲੈ ਆ, ਮੈਂ ਪੰਜਾਹ ਦੀਆਂ ਪੰਜਾਹ ਚਿੱਪੀਆਂ ਭਰ ਦੂੰ। ਇਹ ਕਿੱਡੀ ਕੁ ਗੱਲ ਹੈ? ਕਹਿੰਦਾ ਐਡੀ ਸ਼ਕਤੀ ਅਜ਼ਮਤ ਤੇਰੇ ਕੋਲ ਆਈ ਕਿੱਥੋਂ? ਉਸ ਵੇਲੇ ਕਿਹਾ ਸੀ ਭਾਨਵਤੀ ਨੇ, ਉਹ ਗੋਰਖਨਾਥਾ, ਜੇ ਕਹਾਉਣਾ ਏ ਤੂੰ ਸਾਧੂਆਂ ਦਾ ਰਾਜਾ, ਦਾ ਰਾਜਾ, ਤੂੰ ਕਹਿੰਦਾ ਮੈਂ ਰਾਜਾ ਸਾਰੇ ਸਾਧੂਆਂ ਦਾ, ਲੈ ਚੇਤੇ ਰੱਖੀ ਫਿਰ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ। ਜੇ ਕਹਾਉਣਾ ਏ ਤੂੰ ਸਾਧੂਆਂ ਦਾ ਰਾਜਾ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ।
ਜੇ ਕਹਾਉਣਾ ਏ ਤੂੰ ਸਾਧੂਆਂ ਦਾ ਰਾਜਾ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ, ਜੇ ਕਹੋ ਨਾ ਤੂੰ ਸਾਧੂਆਂ ਦਾ ਰਾਜਾ,
ਉਹ ਦਾਸੀ ਮੈਂ ਵੀ
ਕਾਂਸ਼ੀ ਵਾਲੇ ਦੀ।
ਜੇ ਕਹੋ ਨਾ
ਤੂੰ ਸਾਧੂਆਂ ਦਾ ਰਾਜਾ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ। ਜੇ ਕਹੋ ਨਾ ਤੂੰ ਸਾਧੂਆਂ ਦਾ ਰਾਜਾ, ਉਹ ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ।
ਜੇ ਕਹੋ ਨਾ, ਜੇ ਕਹੋ ਨਾ ਤੂੰ ਜੋਗੀਆਂ ਦਾ ਰਾਜਾ,
ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ।
ਜੇ ਕਹੋ ਨਾ ਤੂੰ ਜੋਗੀਆਂ ਦਾ ਰਾਜਾ,
ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ।
ਜੇ ਕਹੋ ਨਾ
ਤੂੰ ਜੋਗੀਆਂ ਦਾ ਰਾਜਾ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ। ਜੇ ਕਹੋ ਨਾ ਤੂੰ ਜੋਗੀਆਂ ਦਾ ਰਾਜਾ, ਦਾਸੀ ਮੈਂ ਵੀ ਕਾਂਸ਼ੀ ਵਾਲੇ ਦੀ।
ਜੇ ਤੂੰ ਸਾਧੂਆਂ ਦਾ ਰਾਜਾ ਹੈ, ਤੂੰ ਜੋਗੀ ਹੈ, ਉਹ ਗੱਲ ਸੁਣ, ਮੈਨੂੰ ਪੁੱਛਦਾ ਵੀ ਕਿਵੇਂ ਚੱਪੀ ਭਰਤੀ? ਕਹਿੰਦੀ ਮੈਂ ਸਤਿਗੁਰੂ ਕਾਂਸ਼ੀ ਵਾਲੇ ਦੀ ਦਾਸੀ ਹਾਂ। ਮੈਂ ਨਾਮ ਲਿਆ ਮਹਾਰਾਜ ਦਾ ਚਿੱਪੀ 'ਚ ਚੌਲ ਪਾਉਣ ਤੋਂ ਪਹਿਲਾਂ। ਉਹ ਕਹਿੰਦਾ ਗੱਲ ਸੁਣ, ਐਡੀ ਬਖਸ਼ਿਸ਼ ਤੇਰੇ ਕੋਲ, ਐਡੀ ਬਰਕਤ। ਗੋਰਖਨਾਥ ਜੀ ਤੁਸੀਂ ਵੀ ਗਏ ਸੀ ਮਹਾਰਾਜ ਨੂੰ ਮਿਲਣ, ਰਵਿਦਾਸ ਮਹਾਰਾਜ ਨੂੰ ਮਿਲਣ ਗਏ। ਮਹਾਰਾਜ ਨੇ ਇੱਕ ਦੌਰੀ ਜੋ ਜਿੱਥੇ ਚਮੜਾ ਪੈਂਦੇ ਸੀ ਉਹਦੇ ਚੋਂ ਪਾਣੀ ਪਾਣੀ ਕੱਢ ਕੇ ਨਾ ਬਾਟੇ 'ਚ ਗੋਰਖਨਾਥ ਨੂੰ ਦਿੱਤਾ। ਕਹਿੰਦੇ ਜੀ ਪੀ ਲਓ। ਗੋਰਖਨਾਥ ਕਹਿੰਦਾ ਇਹ ਪਾਣੀ ਥੋੜੀ ਪੀਣਾ ਮੈਂ। ਗੁੱਸੇ ਹੋ ਕੇ ਆ ਗਿਆ ਸੀ। ਭਾਨਵਤੀ ਕਹਿੰਦੀ ਤੂੰ ਤਾਂ ਪਾਣੀ ਛੱਡ ਆਇਆ ਸੀ, ਉਹ ਤਰਲਾ ਲੈ ਕੇ ਮੈਂ ਮੰਗ ਲਿਆ ਸੀ, ਮਹਾਰਾਜ ਮੈਨੂੰ ਦੇ ਦਿਓ ਮੈਂ ਛਕ ਲੈਂਦੀ ਹਾਂ। ਉੱਥੇ ਹੀ ਬੈਠੀ ਸੀ ਮੈਂ ਵੀ। ਗੋਰਖਨਾਥਾ ਜਦੋਂ ਮੇਰੇ ਸਤਿਗੁਰ ਦੇ ਉਸ ਪਾਣੀ ਨੂੰ ਹੱਥ ਲੱਗੇ, ਉਹ ਪਾਣੀ ਪਾਣੀ ਨਹੀਂ ਰਿਹਾ, ਅੰਮ੍ਰਿਤ ਬਣ ਗਿਆ, ਅੰਮ੍ਰਿਤ ਬਣ ਗਿਆ ਉਹ ਤੇ ਮੇਰੇ ਅੰਦਰ ਗਿਆ। ਜਿਵੇਂ ਜਿਵੇਂ ਮੈਂ ਉਹਦੇ ਘੁੱਟ ਪੀਤੇ, ਜਿਵੇਂ ਜਿਵੇਂ ਮੈਂ ਘੁੱਟ ਪੀਤੇ, ਹੈ ਪਾਣੀ ਸੀ, ਪਰ ਜਦੋਂ ਮੇਰੇ ਅੰਦਰ ਗਿਆ ਉਹ ਅੰਮ੍ਰਿਤ ਬਣ ਗਿਆ। ਤੇ ਅੰਮ੍ਰਿਤ ਪੀਣ ਦੀ ਦੇਰ ਸੀ, ਸਤਿਗੁਰੂ ਰਵਿਦਾਸ ਮਹਾਰਾਜ ਨੇ ਉਸੇ ਵੇਲੇ ਤਿੰਨਾਂ ਲੋਕਾਂ ਦੀ ਸੋਝੀ ਕਰਾ ਕੇ ਰੱਖਤੀ। ਆ ਜਿਹੜੀਆਂ ਰਿੱਧੀਆਂ ਸਿੱਧੀਆਂ ਇੰਨੇ ਜੋਗ ਕਮਾ ਕੇ ਲਈਆਂ ਨੇ ਨਾ, ਉਦਣ ਹੀ ਅੰਮ੍ਰਿਤ ਛਕਾ ਕੇ ਉਹਨਾਂ ਨੇ ਅੰਮ੍ਰਿਤ ਦੀ ਮੈਨੂੰ ਉਹ ਬਾਟਾ ਪਿਆਇਆ ਜਿਹੜਾ, ਉਹ ਕਟੋਰੇ 'ਚ, ਉਹ ਦੋਰੀ 'ਚੋਂ ਪਾਣੀ ਭਰ ਕੇ ਅੰਮ੍ਰਿਤ ਸਮਝ ਕੇ ਮੈਂ ਛਕਿਆ। ਕਹਿੰਦੀ ਐਡੀਆਂ ਅਜਮਤਾਂ ਮੈਨੂੰ ਦੇ ਦਿੱਤੀਆਂ।
ਜਿੰਨੇ ਲੋਕ ਖੜੇ ਨੇ, ਜਿੰਨੇ ਲੋਕ ਖੜੇ ਨੇ, ਭਾਨਵਤੀ ਅੱਗੇ ਅੱਗੇ ਬੋਲਦੀ ਧੰਨ ਰਵਿਦਾਸ, ਲੋਕੀ ਪਿੱਛੇ ਪਿੱਛੇ ਬੋਲਦੇ ਧੰਨ ਰਵਿਦਾਸ। ਐਡੀ ਜੈ ਜੈਕਾਰ, ਐਡੀ ਜੈ ਜੈਕਾਰ। ਤੇ ਚੇਤੇ ਰੱਖਿਓ, ਜਿੰਨੇ ਆਪਾਂ ਬੈਠੇ ਆ, ਮੈਂ ਗੱਲ ਇਹ ਇਹ ਬੇਨਤੀ ਸ਼ੁਰੂ ਕੀਤੀ ਸੀ, ਜਿਹੜਾ ਬੰਦਾ ਸਾਧੂਆਂ ਗੁਰਮੁਖਾਂ ਸਤਪੁਰਸ਼ਾਂ ਦੀ ਸੰਗਤ ਵਿੱਚ ਰਹਿਣ ਲੱਗ ਜਾਂਦਾ ਹੈ, ਮਹਾਪੁਰਸ਼ ਜਿੱਥੋਂ ਦੇ ਵਾਸੀ ਆਪ ਹੁੰਦੇ ਨੇ ਉੱਥੋਂ ਦਾ ਵਾਸੀ ਨਾਲ ਦੇ ਨੂੰ ਵੀ ਬਣਾ ਲੈਂਦੇ ਨੇ, ਨਾਲ ਦੇ ਨੂੰ ਵੀ। ਪਰ ਗੱਲ ਇਹ ਵੇ, ਕੋਈ ਆਪਣੇ ਮਨ ਦਾ ਇਲਾਜ ਕਰਾਵੇ ਸਹੀ, ਕੋਈ ਮਨ ਦਾ ਇਲਾਜ ਕਰਾਵੇ। ਉਹ ਕਿਵੇਂ ਹੋਣਾ ਹੈ? ਜਦੋਂ ਮਹਾਰਾਜ ਦੇ ਚਰਨਾਂ 'ਚ ਬਹਿ ਗਏ, ਸੱਚੇ ਪਾਤਸ਼ਾਹ ਦੇ ਇੱਥੇ ਹਾਜ਼ਰ ਹੋ ਗਏ, ਤੇ ਜਦੋਂ ਮਹਾਰਾਜ ਦੇ ਇੱਥੇ ਚਰਨਾਂ 'ਚ ਬਹਿ ਗਏ, ਬਸ ਫਿਰ ਖੇਡ ਬਣ ਜਾਣੀ। ਸਾਧ ਸੰਗਤ ਇੱਥੇ ਹੀ ਬਸ ਨਹੀਂ, ਨਾਮ ਜਪਿਆ ਕੁੱਲੀਆਂ 'ਚ ਰਹਿ ਕੇ, ਨਾਮ ਜਪਿਆ ਛਪਰੀਆਂ 'ਚ ਰਹਿ ਕੇ। ਉਸ ਵੇਲੇ ਸ਼ੂਦਰਾਂ ਨੂੰ ਕੋਈ ਅਧਿਕਾਰ ਨਹੀਂ ਸੀ ਨਾਮ ਜਪਣ ਦਾ, ਬੰਦਗੀ ਕਰਨ ਦਾ, ਸਿਮਰਨ ਕਰਨ ਦਾ। ਕਹਿੰਦੇ ਪਰ ਸਤਿਗੁਰ ਰਵਿਦਾਸ ਮਹਾਰਾਜ ਨੇ ਐਸਾ ਨਾਮ ਜਪਿਆ, ਐਸਾ ਨਾਮ ਜਪਿਆ, ਅੱਜ ਵੀ ਲੋਕੀ ਕਹਿੰਦੇ ਨੇ, ਦੁਨੀਆ ਕਹਿੰਦੀ ਸਾਰੀ ਵੀ ਐਸਾ ਨਾਮ ਜਪਿਆ, ਐਸੀ ਬੰਦਗੀ। ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ,
ਉਹ ਗੰਢਦਾ ਤਕਦੀਰਾਂ ਨੂੰ।
ਹਾਂ,
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਉਹ ਸਤਿਗੁਰੂ ਰਵਿਦਾਸ ਮਹਾਰਾਜ ਨੇ ਅੱਜ ਵੀ ਤਕਦੀਰਾਂ ਗੰਢੀਆਂ ਨੇ, ਅੱਜ ਵੀ ਤਕਦੀਰਾਂ ਗੰਢਦੇ ਨੇ। ਸ਼ਰਤ ਇਹ ਵੇ ਕੋਈ ਗੰਢਾਉਣ ਵਾਲਾ ਹੋਵੇ, ਕੋਈ ਇੱਥੇ ਬਹਿ ਕੇ ਸੁਣਿਓ। ਹਰ ਸਾਲ ਆਪਾਂ ਹਾਜ਼ਰੀਆਂ ਭਰਦੇ ਆਂ। ਹੁਣ ਆਹ ਦੋ ਹਜ਼ਾਰ ਸਤਾਈ ਚ ਸਾਢੇ ਛੇ ਸੌ ਸਾਲਾ ਆਉਣਾ ਦੋ ਹਜ਼ਾਰ ਸਤਾਈ ਚ ਮਹਾਰਾਜ ਰਵਿਦਾਸ ਜੀ ਦਾ, ਫੇਰ ਵੀ ਵੱਡੇ ਪੱਧਰ ਤੇ ਇੱਥੇ ਆਈ ਸਮਾਗਮ ਹੋਣਗੇ। ਸੁਣਿਓ, ਤੁਸੀਂ ਲੰਗਰ ਲਾਓ, ਤੁਸੀਂ ਅਖੰਡ ਪਾਠ ਕਰਾਓ, ਤੁਸੀਂ ਸਮਾਗਮ ਕਰਾਓ, ਤੁਸੀਂ ਪ੍ਰਚਾਰਕ ਬੁਲਾਓ, ਜੇ ਆਪਣੇ ਆਪ ਦਾ ਵਿਕਾਸ ਨਾ ਹੋਇਆ ਫਿਰ ਇੱਥੇ ਬਹਿਣ ਦਾ ਤੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ, ਫੇਰ ਨਹੀਂ ਫਾਇਦਾ। ਜਿੰਨੀਆਂ ਸੰਗਤਾਂ ਆਈਆਂ ਨੇ ਨਾ, ਚਾਹੇ ਤੁਸੀਂ ਇਸ ਪਿੰਡ ਦੇ ਹੋ ਚਾਹੇ ਕਿਸੇ ਹੋਰ ਪਿੰਡ ਦੇ ਹੋ, ਸੱਚ ਇਹ ਤੁਹਾਡੇ ਚੋਂ ਨੱਬੇ ਪਰਸੈਂਟ ਬੰਦੇ ਰੋਜ਼ ਗੁਰਦੁਆਰੇ ਨਹੀਂ ਜਾਂਦੇ, ਮੱਥਾ ਟੇਕਣ ਨਹੀਂ ਜਾਂਦੇ। ਹੋਣਗੇ ਇੱਥੇ ਦਸ ਪੰਦਰਾਂ ਜਿਹੜੇ ਜਾਣ, ਇਹ ਗਿਣਤੀ ਸਾਡੀ। ਕੋਈ ਨਹੀਂ ਮਹਾਰਾਜ ਨੂੰ ਮਿਲਣ ਜਾਂਦਾ, ਮੱਥਾ ਟੇਕਣ ਤੱਕ ਨਹੀਂ ਜਾਂਦਾ ਕੋਈ। ਦੋ ਦੋ ਤਿੰਨ ਤਿੰਨ ਮਹੀਨੇ ਲੰਘ ਜਾਂਦੇ ਨੇ, ਕੀ ਲੈਣਾ ਗੁਰਦੁਆਰੇ ਜਾ ਕੇ, ਕੀ ਲੋੜ ਹੈ ਗੁਰੂ ਦੀ? ਜਦੋਂ ਗੁਰੂ ਕੋਲ ਜਾਏਗਾ ਤੈਨੂੰ ਸਿੱਖਿਆ ਮਿਲੇਗੀ। ਜਦੋਂ ਗੁਰੂ ਕੋਲ ਜਾਏਗਾ ਨਾ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸੁਣ ਲੈ, ਤੈਨੂੰ ਪਤਾ ਲੱਗ ਜਾਏਗਾ। ਉਹ ਕਹਿੰਦੇ ਮਾਲਕਾ ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ, ਤੈਨੂੰ ਕਹਿਣਾ ਆ ਜਾਏਗਾ ਵੀ ਇੱਕ ਮਿੰਟ ਵਾਸਤੇ ਹੀ ਮਿਲ ਲਓ ਜੀ ਮੈਨੂੰ, ਥੋੜੇ ਸਮੇਂ ਵਾਸਤੇ ਹੀ ਮਿਲ ਲਓ, ਫਿਰ ਕਿਰਪਾ ਹੋਏਗੀ। ਤੇ ਕਿਤੇ ਸਾਡੇ ਮਨ 'ਚ ਭਾਵਨਾ ਬਣ ਜਾਏ, ਹਿਰਦੇ 'ਚ ਭਾਵਨਾ ਬਣ ਜਾਏ। ਬੋਲਿਓ ਸਾਰੇ ਗੱਜ ਵੱਜ ਕੇ, ਸਾਰੀਆਂ ਸੰਗਤਾਂ, ਸਾਰੀਆਂ ਮਾਵਾਂ, ਕੋਈ ਰਹਿ ਨਾ ਜਾਵੇ, ਗੱਜ ਵੱਜ ਕੇ ਪੜਿਓ। ਪਾਕ ਪਵਿੱਤਰ ਧਰਤੀ ਹੋਵੇ, ਕਲਾ ਨਾਮ ਦੀ ਵਰਤੀ ਹੋਵੇ, ਜਗ ਨੂੰ ਤਾਰਨ ਆਵੇ ਪ੍ਰੀਤਮ, ਦੁਨੀਆ ਸਜਦੇ ਕਰਦੀ ਹੋਵੇ। ਪਾਕ ਪਵਿੱਤਰ ਧਰਤੀ ਹੋਵੇ, ਜਗ ਨੂੰ ਤਾਰਨ ਆਵੇ ਪ੍ਰੀਤਮ, ਕਲਾ ਨਾਮ ਦੀ ਵਰਤੀ ਹੋਵੇ। ਜਿੱਥੇ ਸਤਿਗੁਰ ਚਰਨ ਧਰਨਗੇ, ਮੈਂ ਤਲੀਆਂ ਉਸੇ ਥਾਂ ਟਿਕਾਵਾਂ। ਮੇਰੇ ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ। ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ।
ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ। ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ। ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ। ਗੁਰੂ ਰਵਿਦਾਸ ਜੀ ਬੈਠੇ ਹੋਵਣ, ਮੈਂ ਸੋਨੇ ਦਾ ਚਵਰ ਝੁਲਾਵਾਂ।
ਮੇਰਾ ਸਤਿਗੁਰ ਜੋੜੇ ਗੰਢ ਕੇ, ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ, ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ ਗੰਢ ਕੇ, ਰੱਬ ਨਾਲ ਗੰਢਾਂ ਜੋੜ ਗਿਆ। ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ
ਗੰਢ ਕੇ, ਰੱਬ ਨਾਲ ਗੰਢਾਂ ਜੋੜ ਸਤਿਗੁਰ ਜੋੜੇ ਗੱਡ ਕੇ ਰੱਬ ਨਾਲ ਗੰਢਾਂ ਜੋੜ ਗਿਆ।
ਇਹ ਰੱਬ ਦੇ ਪਿਆਰੇ ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ ਅੱਜ ਵੀ ਗੰਢਾਂ ਜੋੜਦੇ ਨੇ। ਸੋ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰੀ ਸੰਗਤ ਨੂੰ ਸਮੱਤ ਬਖਸ਼ਣ, ਬਲ ਬਖਸ਼ਣ, ਸਤਿਗੁਰੂ ਜੀ ਦੇ ਚਰਨਾਂ 'ਚ ਆਉਣ ਦਾ, ਮਹਾਰਾਜ ਸਾਹਿਬ ਜੀ ਦੇ ਬਚਨ ਕਮਾਉਣ ਦਾ। ਗੱਲ ਇਹ ਵੀ ਵੀ ਗੁਰਜੰਟ ਸਿੰਘ ਜੀ ਕਿੰਨੇ ਸੋਹਣੇ ਸੋਹਣੇ ਗੀਤ, ਕਿੰਨੇ ਪਿਆਰ ਤੁਸੀਂ ਸਾਰੀਆਂ ਸੰਗਤਾਂ, ਕਿੰਨੇ ਆ ਪ੍ਰਚਾਰਕ ਭਾਈਚਾਰਾ ਸਾਰਾ, ਰੱਬ ਦੇ ਪਿਆਰੇ ਮਹਾਪੁਰਸ਼ ਆਏ, ਸਭ ਨਾਲ ਪ੍ਰੇਮ ਰੱਖਦੇ ਨੇ। ਬੜੀ ਸੋਹਣੀ ਲਿਖਤ ਹੈ, ਸਾਲ ਵਿੱਚ ਕਈ ਕਈ ਲਿਖਤਾਂ ਇਹਨਾਂ ਦੀਆਂ ਗਾਉਣ ਦਾ ਸਬੱਬ ਬਣਦਾ। ਇਹ ਨਾ ਇਹ ਸਾਲ ਵਿੱਚ ਕਈ ਕਈ ਵਾਰੀ ਕਿੰਨੇ ਕਿੰਨੇ ਸੋਹਣੀ ਲਿਖਤ, ਕਿੰਨੀਆਂ ਕਿੰਨੀਆਂ ਸੋਹਣੀਆਂ ਲਿਖਤਾਂ ਦਿੰਦੇ ਨੇ। ਤੇ ਹੁਣ ਇਹ ਜਦੋਂ ਇਹਨਾਂ ਨੇ ਸਮਾਂ ਲੌਸ ਕੀਤਾ, ਟਾਈਮ ਤਾਂ ਆਪਾਂ ਪਿਛਲੀ ਵਾਰ ਵੀ ਬਥੇਰਾ ਲਾਇਆ ਸੀ, ਪਰ ਲੱਗਿਆ ਘੱਟ, ਉਹ ਲੱਗਿਆ ਘੱਟ। ਖੰਨੇ ਥੋੜੇ ਦਿਨ ਪਹਿਲਾਂ ਦੀਵਾਨ ਸੀ ਖੰਨੇ, ਪਹਿਲੀ ਵਾਰ ਨਾ ਮੈਂ ਬੜੇ ਸਮੇਂ ਬਾਅਦ ਸਾਢੇ ਤਿੰਨ ਘੰਟੇ ਕੀਰਤਨ ਕੀਤਾ ਰਾਤ ਨੂੰ ਖੰਨੇ, ਸਾਢੇ ਤਿੰਨ ਘੰਟੇ। ਤੇ ਉਹ ਪ੍ਰਬੰਧਕ ਕਹਿਣ, ਕਹਿੰਦੇ ਜੀ ਸੰਗਤ ਕਹਿੰਦੀ ਥੋੜਾ ਜਿਹਾ ਹੋਰ ਲਾ ਦਿਓ। ਮੈਂ ਕਿਹਾ ਸਾਢੇ ਤਿੰਨ ਘੰਟੇ ਵੀ ਥੋੜੇ ਨੇ। ਇਹ ਇਹ ਰਸ ਏਦਾਂ ਬਣ ਜਾਂਦਾ ਹੁੰਦਾ ਹੈ। ਫਿਰ ਸਮੇਂ ਦਾ ਪਤਾ ਨਹੀਂ ਰਹਿੰਦਾ, ਘਰ ਦਾ ਪਤਾ ਨਹੀਂ ਰਹਿੰਦਾ, ਕੌਣ ਆਇਆ ਕੌਣ ਗਿਆ ਇਹ ਵੀ ਪਤਾ ਨਹੀਂ ਰਹਿੰਦਾ, ਕਿੱਥੇ ਬੈਠੇ ਇਹ ਵੀ ਪਤਾ ਨਹੀਂ ਰਹਿੰਦਾ। ਜਿਵੇਂ ਹੁਣ ਮੈਂ ਮੈਂ ਬਚਨ ਸੁਣਾਉਂਦਾ ਸੀ, ਤੁਸੀਂ ਸੁਣਦੇ ਸੀ, ਇਕਾਗਰਤਾ ਬਣ ਗਈ। ਕਿਤੇ ਇਹ ਇਕਾਗਰਤਾ ਸਾਡੀ ਸਦਾ ਵਾਸਤੇ ਬਣ ਜਾਏ, ਸਾਡਾ ਮਨ ਟਿਕਣ ਲੱਗ ਜੇ। ਤੇ ਇਹ ਟਿਕੇਗਾ ਉਦੋਂ ਜਦੋਂ ਮਨ ਨੂੰ ਪਾਣੀ ਮਿਲਦਾ ਰਹੇਗਾ, ਜਦੋਂ ਮਨ ਨੂੰ ਗਿਆਨ ਮਿਲਦਾ ਰਹੇਗਾ, ਜਦੋਂ ਮਨ ਨੂੰ ਸ਼ਬਦ ਦਾ ਹੋੜਾ ਮਿਲਦਾ ਰਹੇਗਾ, ਜਦੋਂ ਮਹਾਰਾਜ ਦੇ ਚਰਨਾਂ 'ਚ ਰੋਜ਼ ਚੱਲ ਕੇ ਆਉਂਦੇ ਰਵਾਂਗੇ, ਫਿਰ ਕਿਰਪਾ ਕਰਨਗੇ ਮਹਾਰਾਜ, ਫਿਰ ਮਿਹਰ ਕਰਨਗੇ ਸੱਚੇ ਪਾਤਸ਼ਾਹ। ਸੋ ਜਿੰਨੀਆਂ ਸੰਗਤਾਂ ਆਈਆਂ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਗੁਰਜੰਟ ਸਿੰਘ ਜੀ ਹੋਣੀ, ਜਿਨ੍ਹਾਂ ਨੇ ਬਹੁਤ ਬਹੁਤ ਪਿਆਰ ਸੰਗਤਾਂ ਦਾ ਖੱਟਿਆ ਹੈ। ਜਦੋਂ ਸ਼ਹੀਦੀਆਂ ਦੇ ਦਿਨ ਆਉਂਦੇ ਨੇ, ਕੋਈ ਐਸਾ ਕੰਨ ਨਹੀਂ ਹੁੰਦਾ, ਕੋਈ ਐਸਾ ਸਰੀਰ ਨਹੀਂ ਹੁੰਦਾ ਜਿਹੜਾ ਨਾ ਸੁਣੇ। ਹਰ ਇੱਕ ਬੰਦਾ ਰੋਜ਼ ਸੁਣਦਾ ਹੈ। ਕਈ ਰਚਨਾਵਾਂ, ਕਈ ਨਗਮੇ, ਕਈ ਗੀਤ ਗਾਏ ਤਾਂ ਜਾਂਦੇ ਨੇ, ਪਰ ਉਹ ਸਦਾ ਵਾਸਤੇ ਹੀ ਅਮਰ ਹੋ ਜਾਂਦੇ ਨੇ।